ਜਾਂ ਮੈਂ ਅੱਗੇ ਕਾਗਜ਼ ਭਰਾਉਣੇ ਆ। ਤੁਹਾਡਾ ਕੋਈ ਸਿੱਧਾ ਜਿਹਾ ਸਵਾਲ ਆ, ਪੁੱਠਾ ਸਿੱਧਾ ਜਿਹਾ, ਉਹਦਾ ਜਵਾਬ ਲੈ ਲਓ।
ਸਰ, ਰਣਜੀਤ ਸਿੰਘ ਰਾਣਾ ਵੀ ਪਹਿਲਾਂ ਖਲੋਤੇ ਸੀ, ਤੁਹਾਡਾ ਵੀ ਨਾਮ ਵਿੱਚ ਖਡੂਰ ਸਾਹਿਬ ਕੀਤਾ ਸੀ। ਜੇ ਅੰਮ੍ਰਿਤਪਾਲ ਦਾ ਨਾਮ ਸਾਹਮਣੇ ਆਇਆ, ਤੁਸੀਂ ਵੀ ਨਾਮ ਵਾਪਸ ਕਰਨਾ ਵਾਪਸ।
ਤੁਹਾਡਾ ਮੈਂ ਬੜਾ ਧੰਨਵਾਦੀ ਹਾਂ। ਸਾਡਾ ਨਾਂ ਵੀ ਤੁਸੀਂ ਪੇਸ਼ ਕੀਤਾ ਤੇ ਸਾਡਾ ਨਾਂ ਵੀ ਤੁਸੀਂ ਵਾਪਸ ਲੈ ਲਿਆ। ਨਾਂ ਤੁਸੀਂ ਲਿਖਦੇ ਸੀ, ਤੁਸੀਂ ਲਿਆਉਂਦੇ ਸੀ ਤੇ ਤੁਸੀਂ ਵਾਪਸ ਖਿੱਚ ਲੈਂਦੇ ਸੀ। ਸਾਡੇ ਨੂੰ ਤਾਂ ਕਿਸੇ ਨੇ ਪੁੱਛਿਆ ਨਾ ਲਿਆ। ਜੇ ਦੇਣੀ ਹੁੰਦੀ, ਜਿਹਦੀ ਵੀ ਪਾਰਟੀ ਡਿਊਟੀ ਲਾਊਗਾ। ਮੈਂ ਤਾਂ ਸ਼ਹਿਰ ਤੋਂ ਨਹੀਂ ਭੱਜਿਆ। ਮੈਂ ਆਪਦਾ ਪੇਂਡੂ ਇਲਾਕਾ ਛੱਡ ਕੇ, ਜਿਹੜੀ ਸੀਟ ਸ਼੍ਰੋਮਣੀ ਅਕਾਲੀ ਦਲ 40 ਸਾਲ ਤੋਂ ਨਹੀਂ ਲੜੀ, ਕਾਂਗਰਸ ਦੀ ਝੋਲੀ ਪੈਂਦੀ ਰਹੀ ਆ, ਕਾਂਗਰਸ ਦੇ ਪ੍ਰਧਾਨ ਦੇ ਖਿਲਾਫ ਉਦੋਂ ਲੜ ਪਿਆ ਸੀ। ਇਸ ਲਈ ਚੋਣ ਲੜਨਾ, ਪਾਰਟੀ ਨਾਲ ਖਲੋਣਾ, ਇਹ ਸਾਡਾ ਜੋ ਪਾਰਟੀ ਹੁਕਮ ਲਾਊਗੀ ਕਰਾਂਗੇ। ਇਹ ਪਾਰਟੀ ਨੇ, ਕਿਉਂਕਿ ਵਿਰਸਾ ਸਿੰਘ ਦਾ ਵੀ ਨਾਂ ਆਉਂਦਾ ਸੀ, ਹਰਮੀਤ ਸਿੰਘ ਸੰਧੂ ਸਾਹਿਬ ਦਾ ਵੀ ਨਾਂ ਆਉਂਦਾ ਸੀ, ਪਾਰਟੀ ਨੇ ਸਾਰੀ ਗੱਲਾਂ ਵਿਚਾਰ ਕੇ ਸਰ ਵਿਰਸਾ ਸਿੰਘ ਜੀ ਨੂੰ ਟਿਕਟ ਦਿੱਤੀ ਆ, ਅਸੀਂ ਉਹਨਾਂ ਦੇ ਨਾਲ।
ਭਾਈ ਅੰਮ੍ਰਿਤਪਾਲ ਜੀ ਵੀ ਕਹਿ ਰਹੇ ਚੋਣ ਮੈਦਾਨ ਖਲੋਤੇ ਪਏ ਆ, ਉਹ ਵੀ ਕਹਿੰਦੇ ਪੰਥਕ ਆਗੂ ਆ, ਤੁਸੀਂ ਵੀ ਕਿੱਦਾਂ ਕਹਿ ਸਕਦੇ?
ਨਹੀਂ, ਇਸ ਤਰ੍ਹਾਂ ਜੀ ਦੇਖੋ, ਇਹ ਗੱਲ ਨਾ ਕੱਲੀ ਪੰਥਕ ਆਗੂ ਨਹੀਂ, ਪੰਥਕ ਹੋਣਾ ਬੜਾ ਜ਼ਰੂਰੀ ਹੈ। ਵਲਟੋਹਾ ਸਾਹਿਬ ਵੀ ਕਿਤੇ ਘੱਟ ਪੰਥਕ ਨਹੀਂ, 10 ਸਾਲ ਸਜ਼ਾ ਕੱਟੀ ਹੈ ਉਹਨਾਂ ਨੇ। ਲੰਮਾ ਸਮਾਂ ਜਿਹੜੇ ਸੰਘਰਸ਼ 'ਚ ਹਿੱਸਾ ਲਿਆ, ਜਦੋਂ ਬੇਇਨਸਾਫੀ ਹੋਈ 84 ਦੀ, ਉਹਦੇ ਖਿਲਾਫ ਆਵਾਜ਼ ਉਠਾਈ ਹੈ ਔਰ ਪਰਿਵਾਰ ਨੇ ਬਹੁਤ ਵੱਡਾ ਤਸ਼ੱਦਦ ਸਹਿਆ। ਇਸ ਲਈ ਮੈਂ ਜਿਹੜਾ ਵੀ ਪੰਥ ਖਾਤਰ, ਪੰਜਾਬ ਪੰਜਾਬੀਏ ਖਾਤਰ ਲੜੂਗਾ, ਮੈਂ ਉਹਦਾ ਸਤਿਕਾਰ ਕਰਦਾ। ਮੈਂ NSA ਇਹ ਜਿਹੀਆਂ ਸਾਰੀਆਂ ਧਾਰਾਵਾਂ ਦੇ ਉਲਟ ਆਂ। ਅੱਜ ਇਹ ਵੀ ਸੋਚਣਾ ਪੈਣਾ ਕਿ ਸਾਨੂੰ ਪਾੜ ਕੇ ਤਾਂ ਨਹੀਂ ਕੋਈ ਰਾਜ ਲੈਣਾ ਚਾਹ ਰਿਹਾ। ਸਭ ਨੂੰ ਇਕੱਠੇ ਹੋ ਕੇ, ਔਰ ਜਿਹੜੇ ਵੀ ਇਲੈਕਸ਼ਨ ਲੜ ਰਹੇ ਆ, ਉਹਨਾਂ ਨੂੰ ਇਹ ਵੀ ਸਪਸ਼ਟ ਕਰਨਾ ਪੈਣਾ ਕਿ ਭਾਈ ਤੁਸੀਂ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਹੋ, ਔਰ ਜੇ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਹੋ ਤੇ ਤੁਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋ, ਕਾਨੂੰਨ ਤੋਂ ਉੱਤੇ ਕੋਈ ਨਹੀਂ। ਇਸ ਲਈ ਮੈਂ ਬੜਾ ਕਲੀਅਰ ਆ ਕਿ ਜਿਹੜਾ ਵੀ ਇਸ ਗੱਲ ਦਾ ਵਿਸ਼ਵਾਸ ਦਿਵਾਊਗਾ, ਉਹਦਾ ਹੱਕ ਹੈ ਜੀ ਲੋਕਤੰਤਰ 'ਚ ਚੋਣ ਲੜਨਾ, ਔਰ ਚੋਣ ਲੜਨਾ ਦਾ ਸਭ ਦਾ ਅਧਿਕਾਰ ਹੈ। ਫੈਸਲਾ ਗੁਰੂ ਦੀ ਸੰਗਤ ਨੇ ਕਰਨਾ ਕਿ ਕਿਹੜਾ ਪਾਰਲੀਮੈਂਟ ਜਾਊ ਤੇ ਨੌਕਰੀ ਦੀ, ਮਹਿੰਗਾਈ ਦੀ, ਡੀਜ਼ਲ ਪੈਟਰੋਲ ਦੇ 100-100 ਰੁਪਏ ਕੀਮਤ ਦੀ, ਬਾਰਡਰ ਦੇ ਇਲਾਕੇ ਦੀ, ਕਿਸਾਨੀ ਸੰਘਰਸ਼ ਦੀ ਜਾ ਕੇ ਗੱਲ ਕਰੂਗਾ। ਇਸ ਲਈ ਸਾਰੀ ਗੱਲਾਂ ਵਿਚਾਰ ਕੇ ਸਹੀ ਵਕੀਲ ਭੇਜਣਾ, ਜਿਹਦਾ ਜ਼ੀਰੋ ਕੰਪਰੋਮਾਈਜ਼ ਹੋਵੇ, ਜ਼ੀਰੋ ਟੋਲਰੈਂਸ ਹੋਵੇ, ਜ਼ੀਰੋ ਕੰਪਰੋਮਾਈਜ਼ ਸਰਕਾਰਾਂ ਦੇ ਨਾਲ ਔਰ ਜ਼ੀਰੋ ਟੋਲਰੈਂਸ ਕਿਸੇ ਤਰੀਕੇ ਦੀ ਵੀ ਬੇਇਨਸਾਫੀ ਦੇ ਨਾਲ।
ਟੱਕਰ ਕਿਹਦੇ ਨਾਲ ਜੀ ਸ਼੍ਰੋਮਣੀ ਅਕਾਲੀ ਦਲ ਦੀ?
ਹਾਂਜੀ।
ਟੱਕਰ ਕਿਹਦੇ ਨਾਲ ਦੇਖਦੇ?
ਦੇਖੋ, ਇੱਕ ਮੈਂ ਗੱਲ ਦੱਸਾਂ, ਇਹ ਤੁਹਾਡਾ ਪੱਤਰਕਾਰਾਂ ਦਾ ਸਵਾਲ ਹੁੰਦਾ।
ਹਰ ਜਿੰਨੇ ਇਲੈਕਸ਼ਨ 'ਚ ਖਲੋਤੇ ਸਾਰੀ ਸਤਿਕਾਰਯੋਗ, ਫੈਸਲਾ ਲੋਕਾਂ ਨੇ ਕਰਨਾ। ਮੈਂ ਜੀ ਹੰਕਾਰੀ ਗੱਲ ਕਹਿ ਦਿਆਂ ਜੀ ਫਲਾਣੇ ਨਾਲ ਆ, ਢੀਂਗੜੇ ਨਾਲ ਆ, ਮੇਰੀ ਉਹ ਪੋਲਿਟਿਕਸ ਨਹੀਂ।
ਕੁਲਬੀਰ ਜੀਰਾ ਕਹਿ ਰਿਹਾ ਵਾ ਵੀ ਸਾਰੇ ਉਮੀਦਵਾਰ ਡੋਪ ਟੈਸਟ ਕਰਾਏ ਜਾਣ, ਕਿਵੇਂ ਦੇਖਦੇ ਹੋ ਉਹਨਾਂ ਦੇ ਬਿਆਨ ਨੂੰ?
ਉਹ ਤੁਸੀਂ ਨਾ ਜੀਰੇ ਨੂੰ ਬਾਹਲਾ ਸੀਰੀਅਸਲੀ ਨਾ ਲਿਆ ਕਰੋ, ਉਹਦਾ ਤਾਂ ਆਪਦਾ ਟੱਬਰ ਨਹੀਂ ਉਹਦੀ ਗੱਲ ਧਿਆਨ ਨਾਲ ਸੁਣਦਾ, ਤਾਂ ਬਹੁਤ ਕੁਝ ਬੋਲਦਾ। ਇਸ ਲਈ ਉਹਦੀ ਗੱਲ 'ਚ ਕੋਈ ਦਮ, ਉਹਦੀ ਪਾਰਟੀ ਨਹੀਂ ਬਾਹਲਾ ਹੀ ਉਹਦੀ ਗੱਲ ਦੀ ਤਵੱਜੋ ਦਿੰਦੀ। ਇਹ ਕਹਿ ਕੂ ਕੇ ਬੜੀਆਂ ਸਟੇਜਾਂ ਤੋਂ ਹਰ ਗੱਲ ਤੇ ਮੁੱਕਰਦਾ ਰਿਹਾ। ਜੋ ਨੇ ਜੋ ਟੈਸਟ ਕਰਾਉਣਾ ਜੀ ਸਦਕੇ ਕਰਾਉਣ, ਉਹਨੇ ਆਪ ਕਰਨਾ ਕਰਾਉਣਾ ਜੋ ਮਰਜ਼ੀ ਕਰਨ। ਇਹ ਗੱਲ ਤੇ ਕੋਈ ਦੇਖੋ, ਜਿਹੜੇ ਫਜ਼ੂਲ ਦੇ ਗੱਲ ਕਰਨ ਨਾ, ਜਿਵੇਂ ਮੋਦੀ ਸਾਹਿਬ ਕਰਦੇ ਆ, ਉਹ ਜੇ ਜੀਰਾ ਕਰਦਾ। ਮੋਦੀ ਸਾਹਿਬ ਕੀ ਕਹਿੰਦੇ ਜੀ, ਤੁਹਾਡੇ ਮੰਗਲ ਸੂਤਰ ਲਾਹ ਲੈਣਗੇ। ਕੀ ਪੰਜਾਬ 'ਚ 75 ਸਾਲਾਂ 'ਚ ਕਿਸੇ ਦਾ ਮੰਗਲ ਸੂਤਰ ਲੱਥਿਆ? ਕੋਈ ਕਹਿੰਦਾ ਜੀ ਇਹਨੂੰ ਤਾਲੇ ਲਵਾ ਦੇਣਗੇ, ਕਦੇ ਤਾਲੇ ਲੱਗੇ? ਪੰਜਾਬ ਦੇ ਲੋਕ ਤਾਂ ਸਰਬੱਤ ਦੇ ਭਲੇ ਵਾਸਤੇ, ਹਿੰਦੂ ਸਿੱਖ ਏਕਤਾ, ਭਾਈਚਾਰਕ ਸਾਂਝ, ਅਸੀਂ ਤਾਂ ਮਰ ਮਿਟਣ ਵਾਲੇ ਲੋਕ ਹਾਂ, ਜੇ ਬੇਇਨਸਾਫੀ ਕਿੱਥੇ ਹੋਵੇ। ਇਸ ਲਈ ਇਹ ਮੁੱਦੇ ਤੇ ਰਹਿਣ, ਮਹਿੰਗਾਈ ਮੁੱਦਾ, ਕਿਸਾਨੀ ਐਮਐਸਪੀ ਮੁੱਦਾ, ਖੇਤ ਮਜ਼ਦੂਰਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ ਮੁੱਦਾ। 16 ਲੱਖ ਕਰੋੜ ਰੁਪਈਆ ਪੂੰਜੀਪਤੀਆਂ ਦਾ ਮਾਫ ਕਰਤਾ ਤੇ ਕਿਸਾਨਾਂ ਖੇਤ ਮਜ਼ਦੂਰਾਂ ਦੀ ਦੀਵਾਨੀ ਮਾਫ ਨਹੀਂ ਕੀਤੀ ਸਰਕਾਰ ਨੇ।
ਲਾਅ ਐਂਡ ਆਰਡਰ ਜਿਹੜਾ ਸਭ ਤੋਂ ਜ਼ਿਆਦਾ ਵਿਗੜਿਆ ਅਮਨ ਕਾਨੂੰਨ ਪੰਜਾਬ।
100% ਸਿੱਧੂ ਮੂਸੇਵਾਲੇ ਦੇ ਮਰਡਰ ਦਾ ਜ਼ਿੰਮੇਵਾਰ ਭਗਵੰਤ ਮਾਨ, ਔਰ ਇਹ ਗੱਲ ਉਹਨਾਂ ਦੇ ਆਪ ਦੇ ਐਡਵੋਕੇਟ ਜਨਰਲ ਨੇ ਜਾ ਕੇ ਸੁਪਰੀਮ ਕੋਰਟ 'ਚ ਮੰਨ ਲਈ ਕਿ ਅਸੀਂ ਸਿਕਿਉਰਿਟੀ ਘਟਾਈ ਆ, ਸਾਡੀ ਘਟਾਉਣ ਕਰਕੇ ਉਹ ਤੇ ਅਟੈਕ ਹੋ ਗਿਆ। ਉਹ ਇਨਫੋਰਮੇਸ਼ਨ ਜਨਤਕ ਵੀ ਚੀਫ ਮਿਨਿਸਟਰ ਦੇ ਐਡਵਾਈਜ਼ਰ ਪੰਨੂ ਨੇ ਕੀਤੀ ਤੇ is he above law? ਕਾਰਵਾਈ ਹੋਵੇ। ਨੰਗਲ ਅੰਬੀਆਂ ਦਾ ਮਰਡਰ, ਰੋਜ਼ ਇੱਥੇ ਫਿਰੌਤੀਆਂ ਆ। ਤਰਨ ਤਾਰਨ 'ਚ ਹੁਣ ਇੱਕ ਸੁਨਿਆਰੇ ਤੋਂ 50 ਲੱਖ ਰੁਪਈਆ ਮੰਗ ਲਿਆ। ਦਿਨ ਦਿਹਾੜੇ ਕਦੇ ਕੱਪੜੇ ਵਾਲਾ ਮਾਰਤਾ, ਕਦੇ ਕੋਈ ਮਾਰਤਾ। ਇਹ ਫੇਲੀਅਰ ਕਿਹਦਾ? ਸ਼ੁਭਕਰਨ ਦੇ ਗੋਲੀ ਵੱਜੀ, ਪੰਜਾਬ 'ਚ ਵੱਜੀ, ਪ੍ਰਿਤਪਾਲ ਪੰਜਾਬ 'ਚੋਂ ਚੱਕਿਆ, ਹੁਣ ਕਿਸਾਨੀ ਸੰਘਰਸ਼ 'ਚ ਕਿਉਂ ਪਰਚਾ ਨਹੀਂ ਦਰਜ ਹੋਇਆ? ਫੇਲੀਅਰ ਕਿਹਦਾ? ਕੱਲਾ ਤੇ ਕੱਲਾ ਆਪ ਦਾ ਭਗਵੰਤ ਮਾਨ।
ਜਿਹੜਾ ਸਰ ਫੇਲੀਅਰ ਆ।
ਇਸ ਲਈ ਜੋ ਸ਼ਬਦ ਲਾਲਜੀਤ ਭੁੱਲਰ ਨੇ ਸੁਨਿਆਰੇ ਭਾਈਚਾਰੇ ਦੇ ਖਿਲਾਫ, ਰਾਮਗੜ੍ਹੀਆ ਭਾਈਚਾਰੇ ਦੇ ਖਿਲਾਫ ਵਰਤੇ, ਵੈਸੇ ਤਾਂ ਜੇ ਭਗਵੰਤ ਮਾਨ ਗੁਰੂ ਦਾ ਸਤਿਕਾਰ ਕਰਦਾ, ਵਿਸਾਖੀ ਵਾਲੇ ਦਿਨ ਇਹ ਗੱਲਾਂ ਕਹੀਆਂ ਗਈਆਂ ਸਨ, ਖਾਲਸੇ ਦਾ ਜਨਮ ਜਿਸ ਦਿਨ ਅਸੀਂ ਬੜੇ ਸਤਿਕਾਰ ਨਾਲ ਮਨਾਉਂਦੇ, ਉਸ ਦਿਨ ਇਹ ਗੱਲਾਂ ਹੋਈਆਂ, ਇਹਨੂੰ ਤਾਂ ਪਰਚਾ ਦਰਜ ਕਰਕੇ ਅੰਦਰ ਦੇ ਦੇਣਾ ਚਾਹੀਦਾ ਸੀ। ਮਗਰ ਜਿਹੜੇ ਅੱਜ ਪੰਜਾਬ ਨੂੰ ਤੋੜਨਾ ਚਾਹੁੰਦੇ ਆ, ਉਹਨਾਂ ਤੋਂ ਸੁਚੇਤ ਰਹਿ ਕੇ ਬਚਣਾ ਰਹੇ। ਚਾਹੇ ਲੜਾਈ ਲੜੇ ਆ, ਪਰਿਵਾਰ ਨਾਲ ਸਲਾਹ ਕਰਕੇ, ਜੇ ਕਿਉਂਕਿ ਦੇਖੋ ਪਰਿਵਾਰ ਵੀ ਲੜਾਈ ਲੜ ਰਿਹਾ, ਜੇ ਕਹੂਗਾ ਤੇ ਅਸੀਂ ਇਹ ਹਰ ਤਰੀਕੇ ਨਾਲ ਇਹਦੀ ਪੀਆਈਐਲ ਪਾ ਕੇ ਲੜਾਈ ਲੜਾਂਗੇ।
ਸਰ, ਆਖਰੀ ਸਵਾਲ, ਭਾਈ ਅੰਮ੍ਰਿਤਪਾਲ ਸਾਹਿਬ ਜਿਹੜੀ ਪੈਰੋਲ ਮੰਗਦੇ ਪਏ, ਕੀ ਦੇ ਦਿਓ?
ਧੰਨਵਾਦ।
ਤੇ ਉਹ ਤਾਂ ਦੇਖੋ, ਜੇ ਮੈਂ ਤਾਂ ਕਹਿੰਦਾ ਐਨਐਸਏ ਵਾਪਸ ਹੋਣੀ ਚਾਹੀਦੀ, ਕਿਸੇ ਤੇ ਵੀ ਲੱਗੇ, ਕਿਸੇ ਇੱਕ ਦੀ ਗੱਲ ਨਹੀਂ, ਸਭ ਤੇ ਵਾਪਸ ਹੋਵੇ।
ਹਾਂਜੀ।